ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਜਿਹੜੀ ਖਬਰ ਲੈ ਕੇ ਆਏ ਆ ਕਿ ਜੇਕਰ ਤੁਸੀਂ ਮਾਤਾ ਚਿੰਤਪੁਰਨੀ ਦੇ ਧਾਮ ਦੇ ਉੱਤੇ ਜਾ ਰਹੇ ਹੋ, ਹਿਮਾਚਲ ਜਾ ਰਹੇ ਹੋ, ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਦੇ ਲਈ ਜਾ ਰਹੇ ਹੋ ਜਾਂ ਮਾਤਾ ਚਿੰਤਪੁਰਨੀ ਦੇ ਮੇਲੇ ਤੇ ਜਾ ਰਹੇ ਹੋ, ਸਪੈਸ਼ਲੀ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਉਣ ਮਹੀਨੇ ਦੇ ਵਿੱਚ ਮਾਤਾ ਚਿੰਤਪੁਰਨੀ ਦਾ ਮੇਲਾ ਜਿਹੜਾ ਸ਼ੁਰੂ ਹੋ ਜਾਂਦਾ ਤੇ ਖਾਸ ਕਰਕੇ ਪੰਜਾਬੀਆਂ ਦੇ ਲਈ ਬੜੀ ਉਤਸੁਕ ਵਾਲੀ ਗੱਲ ਹੁੰਦੀ ਹੈ, ਕਿਉਂਕਿ ਉੱਥੇ ਪੰਜਾਬੀਆਂ ਦਾ ਮੇਲਾ ਬੜਾ ਭਰਿਆ ਹੁੰਦਾ ਤੇ ਪੰਜਾਬੀਆਂ ਨੂੰ ਖਾਸ ਕਰਕੇ ਇਸ ਵੀਡੀਓ ਦੇ ਨਾਲ ਆਪਾਂ ਅਲਰਟ ਕਰਨਾ ਚਾਹ ਰਹੇ ਹਾਂ ਕਿ ਜੇਕਰ ਤੁਸੀਂ ਮਾਤਾ ਚਿੰਤਪੁਰਨੀ ਦੇ ਮੇਲੇ ਤੇ ਜਾ ਰਹੇ ਹੋ ਤਾਂ ਇਹ ਖਬਰ ਸਿਰਫ ਤੁਹਾਡੇ ਵਾਸਤੇ ਆ, ਕਿਉਂਕਿ ਤੁਸੀਂ ਜਾ ਕੇ ਜਦੋਂ ਉੱਥੇ ਦਰਸ਼ਨ ਕਰਨੇ ਆ ਜਾਂ ਉੱਥੇ ਕਈ ਲੋਕ ਜਿਹੜੇ ਆ ਮਾਤਾ ਰਾਣੀ ਦੇ ਦਰਬਾਰ ਤੇ ਲੰਗਰ ਵੀ ਲਗਾਉਂਦੇ ਨੇ, ਉਹਨਾਂ ਵਾਸਤੇ ਵੀ ਤੇ ਜਿਹੜੇ ਲੰਗਰ ਖਾਂਦੇ ਨੇ ਜਾਂ ਇਧਰੋਂ ਉਧਰੋਂ ਸਮਾਨ ਫੜ ਕੇ ਜਿਹੜਾ ਵਰਤਦੇ ਨੇ ਇਹ ਉਹਨਾਂ ਦੇ ਵਾਸਤੇ ਵੀ ਹੈ, ਜਾਂ ਜਿਹੜੇ ਹਿਮਾਚਲ ਸਪੈਸ਼ਲ ਘੁੰਮਣ ਦੇ ਲਈ ਜਾ ਰਹੇ ਆ ਉਹਨਾਂ ਦੇ ਵਾਸਤੇ ਵੀ ਇਹ ਖਬਰ ਬੜੀ ਇੰਪੋਰਟੈਂਟ ਹੋਣ ਵਾਲੀ ਹੈ। ਤੇ ਖਬਰ ਕੀ ਹੈ, ਗੱਲਬਾਤ ਕਰ ਲੈਂਦੇ ਆ। ਦੋਸਤੋ, ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਮੇਲੇ ਸਾਉਣ ਮਹੀਨੇ ਸ਼ੁਰੂ ਹੋ ਗਏ ਨੇ। ਉਸ ਤੋਂ ਪਹਿਲਾਂ ਹਿਮਾਚਲ ਸਰਕਾਰ ਨੇ ਬੜੇ ਬੜੇ ਵੱਡੇ ਜਿਹੜੇ ਨੇ ਉਹ ਕਰ ਦਿੱਤੇ ਨੇ ਐਲਾਨ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਉੱਤੇ ਜੇਕਰ ਤੁਸੀਂ ਲੰਗਰ ਲਗਾ ਰਹੇ ਹੋ ਤਾਂ ਉੱਥੇ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਉਹਨਾਂ ਨੇ ਸਖਤ ਹਦਾਇਤਾਂ ਦਿੰਦੇ ਹੋਏ ਇਹ ਗੱਲ ਕਹਿ ਦਿੱਤੀ ਹੈ ਕਿ ਤੁਸੀਂ ਜੇਕਰ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਆ ਰਹੇ ਹੋ, ਲੰਗਰ ਲਗਾ ਰਹੇ ਹੋ, ਤੇ ਤੁਸੀਂ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਕਦੇ ਵੀ ਜਿਹੜੇ ਨੇ ਵਨ ਟਾਈਮ ਯੂਜੇਬਲ ਜਿਹੜੇ ਭਾਂਡੇ ਨੇ ਉਹ ਨਹੀਂ ਵਰਤ ਸਕਦੇ। ਭਾਂਡਿਆਂ ਤੋਂ ਭਾਵ ਕਿ ਜਿਹੜੀ ਤੁਸੀਂ ਉੱਥੇ ਸਮਾਨ ਵਰਤਦੇ ਜੇ ਖਾਣ ਪੀਣ ਦੇ ਲਈ, ਜਿਵੇਂ ਕਿ ਗਲਾਸ, ਕੌਲੀਆਂ ਜਾਂ ਪਲੇਟਾਂ ਜਿਹੜੀਆਂ ਨੇ ਥਰਮੋਕੋਲ ਵਾਲੀਆਂ ਜਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵਨ ਟਾਈਮ ਯੂਜ਼, ਲਿਫਾਫੇ ਵਾਲੇ ਜਿਹੜੇ ਹੁੰਦੇ ਨੇ ਜਾਂ ਪੰਨੀ ਵਾਲੇ ਜਿੰਨੇ ਵੀ ਉੱਥੇ ਬਰਤਨ ਨੇ ਉਹ ਨਹੀਂ ਯੂਜ਼ ਕਰ ਸਕਦੇ। ਕੋਸ਼ਿਸ਼ ਕਰੋ ਵੀ ਜਿਹੜੇ ਵੀ ਭਾਂਡੇ ਤੁਸੀਂ ਉੱਥੇ ਯੂਜ਼ ਕਰਨੇ ਨੇ ਉਹ ਰੀਯੂਜ਼ ਹੋ ਸਕਣ, ਧੋਤੇ ਜਾਣ ਤੇ ਦੁਬਾਰਾ ਜਿਹੜੇ ਯੂਜ਼ ਹੋ ਸਕਣ। ਜਿੰਨੇ ਵੀ ਜਿਹੜੇ ਇਸ ਤਰ੍ਹਾਂ ਦੇ ਭਾਂਡੇ ਨੇ ਜਿਹੜੇ ਵਨ ਟਾਈਮ ਯੂਜ਼ ਹੋਣ ਵਾਲੇ ਨੇ ਤੇ ਸੁੱਟਣ ਵਾਲੇ ਨੇ, ਪਲਾਸਟਿਕ ਦੇ ਜਿਹੜੇ ਬਰਤਨ ਨੇ ਉਹ ਉੱਥੇ ਬਿਲਕੁਲ ਵੀ ਜਿਹੜਾ ਆ ਮਨਾ ਕਰ ਦਿੱਤੇ ਗਏ ਨੇ। ਕਿਸੇ ਵੀ ਤਰ੍ਹਾਂ ਦੇ ਜਿਹੜੇ ਇਦਾਂ ਦੇ ਤੁਸੀਂ ਉੱਥੇ ਜਿਹੜੇ ਲਿਫਾਫੇ ਵਗੈਰਾ ਯੂਜ਼ ਨਹੀਂ ਕਰ ਸਕਦੇ ਹੋ। ਦੂਸਰਾ ਜਿਹੜਾ ਆ, ਹਿਮਾਚਲ ਘੁੰਮਣ ਜਾ ਰਹੇ ਹੋ ਜਾਂ ਤੁਸੀਂ ਫਿਰ ਚਿੰਤਪੁਰਨੀ ਮਾਤਾ ਦੇ ਦਰਸ਼ਨਾਂ ਦੇ ਲਈ ਮੇਲੇ ਦੇ ਲਈ ਉਹ ਜਾ ਰਹੇ ਹੋ ਤੇ ਉੱਥੇ ਜੇਕਰ ਤੁਸੀਂ ਇੱਧਰ ਉੱਧਰ ਤੋਂ ਸਮਾਨ ਖਾਂਦੇ ਹੋ, ਲੈ ਕੇ ਬੋਤਲਾਂ ਲੈਂਦੇ ਹੋ, ਠੰਡੇ ਦੀਆਂ ਪੀਂਦੇ ਹੋ, ਕੁਰਕੁਰੇ ਲੈਂਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ ਆਈਟਮ ਖਾਂਦੇ ਹੋ ਤੇ ਉਹ ਅਗਰ ਤੁਸੀਂ ਪਹਾੜਾਂ ਦੇ ਵਿੱਚ ਸੁੱਟਦੇ ਹੋ ਤਾਂ ਉਹਦੇ ਤੇ ਵੀ ਤੁਹਾਨੂੰ ਜਿਹੜੇ ਆ ਸਜ਼ਾ ਦੇ ਜਿਹੜੇ ਪ੍ਰਾਵਧਾਨ ਜਿਹੜੇ ਕਰ ਦਿੱਤੇ ਗਏ ਨੇ। ਹਿਮਾਚਲ ਦੇ ਵਿੱਚ ਐਂਟਰੀ ਤੋਂ ਪਹਿਲਾਂ ਹੀ ਤੁਹਾਡੇ ਕੋਲ ਇੱਕ ਐਸਾ ਕੈਰੀ ਬੈਗ ਜਾਂ ਐਸਾ ਇੱਕ ਬੈਗ ਹੋਣਾ ਚਾਹੀਦਾ ਜਿਹਦੇ ਵਿੱਚ ਤੁਸੀਂ ਆਪਣਾ ਜਿੰਨਾ ਵੀ ਵੱਧ ਘੱਟ ਜਿਹੜਾ ਲਿਫਾਫਾ ਆ ਜਾਂ ਜਿਹੜੇ ਕੁਰਕਰਿਆਂ ਵਾਲੇ ਲਿਫਾਫੇ ਆ, ਠੰਡੇ ਵਾਲੀਆਂ ਬੋਤਲਾਂ ਆ, ਜੋ ਵੀ ਤੁਸੀਂ ਖਾਂਦੇ ਪੀਂਦੇ ਹੋ, ਉਹਦਾ ਜਿੰਨਾ ਵੀ ਵੇਸਟ ਸਮਾਨ ਆ, ਤੁਸੀਂ ਉਹਦੇ ਵਿੱਚ ਕੈਰੀ ਕਰੋਗੇ, ਉਹਦੇ ਵਿੱਚ ਪਾਈ ਜਾਵੋਗੇ ਤੇ ਵਾਪਸ ਪੰਜਾਬ ਲੈ ਕੇ ਹੀ ਆਓਗੇ। ਜੇਕਰ ਤੁਸੀਂ ਉਹ ਕੈਰੀ ਬੈਗ ਨਹੀਂ ਨਾਲ ਲੈ ਕੇ ਜਾਂਦੇ ਜਾਂ ਉਹ ਕੋਈ ਵੀ ਜਿਹੜਾ ਆ ਉਹ ਚੀਜ਼ ਨਾਲ ਨਹੀਂ ਲੈ ਕੇ ਜਾਂਦੇ ਇਸ ਤਰ੍ਹਾਂ ਦੀ ਜਿਹਦੇ 'ਚ ਤੁਸੀਂ ਆਪਣਾ ਜਿਹੜਾ ਆ ਵੇਸਟੇਜ ਸੰਭਾਲ ਸਕਦੇ ਹੋ, ਤੇ ਤੁਹਾਨੂੰ ਹਿਮਾਚਲ ਦੇ ਵਿੱਚ ਜਿਹੜੀ ਹੈ ਐਂਟਰੀ ਨਹੀਂ ਦਿੱਤੀ ਜਾ ਰਹੀ, ਕਿਉਂਕਿ ਇਹ ਕਾਫੀ ਦਿਨਾਂ ਤੋਂ ਇਹ ਵੀਡੀਓ ਜਿਹੜੀ ਹੈ ਚੱਲਦੀ ਪਈ ਹੈ ਵੱਖ-ਵੱਖ ਚੈਨਲਾਂ ਦੇ ਉੱਤੇ। ਅਸੀਂ ਸੋਚਿਆ ਕਿ ਅਸੀਂ ਵੀ ਆਪਣੇ ਦਰਸ਼ਕਾਂ ਦੇ ਨਾਲ ਜਿਹੜੀ ਹੈ ਇਹ ਗੱਲਬਾਤ ਸਾਂਝੀ ਕਰ ਦਈਏ ਤਾਂ ਜੋ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹਿਮਾਚਲ ਦੇ ਵਿੱਚ ਜਾ ਕੇ ਤੰਗੀ ਪਰੇਸ਼ਾਨੀ ਦੀ ਜਿਹੜੀ ਹੈ ਉਹ ਸਮੱਸਿਆ ਨਾ ਆਵੇ, ਤੁਹਾਨੂੰ ਤੰਗੀ ਪਰੇਸ਼ਾਨੀ ਨਾ ਹੋਵੇ ਤੇ ਤੁਸੀਂ ਵਧੀਆ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਘੁੰਮ ਸਕੋ। ਨਾਲ ਦੀ ਨਾਲ ਹਿਮਾਚਲ ਦੇ ਵਿੱਚ ਜਾ ਕੇ ਜਿਹੜਾ ਆ ਮਾਤਾ ਰਾਣੀ ਦੇ ਮੇਲੇ ਦੇ ਉੱਤੇ ਵੀ ਜਾ ਕੇ ਦਰਸ਼ਨ ਮੇਲੇ ਕਰ ਸਕੋ, ਇੰਜੋਏ ਕਰ ਸਕੋ। ਤੇ ਫਿਰ ਤੋਂ ਤੁਹਾਨੂੰ ਦੱਸ ਦਈਏ ਵੀ ਕਿਸੇ ਵੀ ਤਰ੍ਹਾਂ ਦਾ ਅਗਰ ਤੁਸੀਂ ਉੱਥੇ ਕੋਈ ਲੰਗਰ ਲਗਾਉਂਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਵਰਤਦੇ ਹੋ, ਤਾਂ ਵਨ ਟਾਈਮ ਯੂਜ਼ ਹੋਣ ਵਾਲੇ ਜਿਹੜੇ ਬਰਤਨ ਆ, ਜਿਹੜੇ ਆਪਾਂ ਪੋਲੀਥੀਨ ਕਹਿੰਦੇ ਆ ਜਾਂ ਆਪਾਂ ਪੋਲੀਥੀਨ ਵਾਲੇ ਕੱਪ, ਗਲਾਸੀਆਂ, ਪਲੇਟਾਂ ਜਿਹੜੀਆਂ ਆਪਾਂ ਯੂਜ਼ ਕਰਦੇ ਆ, ਇਸ ਤਰ੍ਹਾਂ ਦੀ ਕਰੈਕਰੀ ਜਿਹੜੀ ਵੀ ਆਪਾਂ ਯੂਜ਼ ਕਰਦੇ ਆ, ਸਮਾਨ ਯੂਜ਼ ਕਰਦੇ ਆ, ਉਹ ਉੱਥੇ ਅਲਾਉਡ ਨਹੀਂ ਕੀਤਾ ਗਿਆ। ਵਨ ਟਾਈਮ ਕੋਈ ਵੀ ਤੁਸੀਂ ਬਰਤਨ ਉੱਥੇ ਯੂਜ਼ ਕਰਕੇ ਯੂਜ਼ ਐਂਡ ਥਰੂ ਵਾਲਾ ਕੰਮ ਨਹੀਂ ਕਰ ਸਕਦੇ, ਨਹੀਂ ਸੁੱਟ ਸਕਦੇ। ਜੇਕਰ ਤੁਸੀਂ ਜਾ ਰਹੇ ਹੋ ਘੁੰਮਣ ਫਿਰਨ ਕਿਸੇ ਵੀ ਹਿਮਾਚਲ ਦੇ ਵਿੱਚ, ਤੇ ਤੁਹਾਡੇ ਕੋਲ ਇੱਕ ਐਸਾ ਕੈਰੀ ਬੈਗ ਹੋਣਾ ਚਾਹੀਦਾ ਜਿਹਦੇ 'ਚ ਤੁਸੀਂ ਆਪਣੀ ਵੇਸਟੇਜ ਜਿਹੜੀ ਹੈ ਲਿਫਾਫੇ, ਬੋਤਲਾਂ ਪਾ ਕੇ ਵਾਪਸ ਆਪਣੇ ਘਰ ਲਿਆ ਕੇ ਉਹਨੂੰ ਜਿਹੜਾ ਆ ਨਸ਼ਟ ਕਰ ਸਕਦੇ ਹੋ। ਹਿਮਾਚਲ ਦੇ ਵਿੱਚ ਇਹ ਚੀਜ਼ਾਂ ਤੁਸੀਂ ਹੁਣ ਨਹੀਂ ਸੁੱਟ ਸਕਦੇ, ਇਹਨਾਂ ਚੀਜ਼ਾਂ ਤੋਂ ਜਿਹੜੀ ਹੈ ਉੱਥੇ ਪਾਬੰਦੀ ਪੂਰੀ ਤਰ੍ਹਾਂ ਲਗਾ ਦਿੱਤੀ ਗਈ ਹੈ। ਖਬਰ ਤੁਹਾਨੂੰ ਕਿਵੇਂ ਦੀ ਲੱਗੀ? ਚੰਗੀ ਲੱਗੀ ਲਾਈਕ ਕਰਕੇ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ ਜਿਹੜੇ ਕਿ ਮਾਤਾ ਚਿੰਤਪੁਰਨੀ ਦੇ ਮੇਲੇ ਦੇ ਵਾਸਤੇ ਜਾ ਰਹੇ ਨੇ ਜਾਂ ਹਿਮਾਚਲ ਘੁੰਮਣ ਜਾ ਰਹੇ ਨੇ, ਉਹਨਾਂ ਦੇ ਨਾਲ ਇਹ ਗੱਲਬਾਤ ਸ਼ੇਅਰ ਜ਼ਰੂਰ ਕਰ ਦਿਓ। ਨਾਲ ਦੀ ਨਾਲ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੇ ਵੀਡੀਓ ਕਿਵੇਂ ਦੇ ਲੱਗਦੇ ਪਏ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਤੁਹਾਡੇ ਲਈ ਲਾਹੇਵੰਦ ਹੁੰਦੀ ਹੈ। ਧੰਨਵਾਦ, ਬਣੇ ਰਹੋ DPC Punjabi ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਵੋ ਤਾਂ ਕਿ ਹਰ ਖਬਰ, ਹਰ ਗੱਲਬਾਤ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।